ਸੋ ਘਟਲ ਗੁਰ ਸੇਵੀਏ ਇਹ ਨਿਸਹਿਜ ਸੁਭਾਈ ਦਰਸ਼ਨ ਪਰਸੇ ਗੁਰੂ ਕੈ ਜਨਮ ਮਰਨ ਦੇ ਤੇ ਬਾਦਸ਼ਾ ਮਲ ਜਨਮ ਜਨਮ ਦੀ ਕਟੀਏ ਸਜਣ ਸੱਚਾ ਬਾਦਸ਼ਾ ਸਿਚਾਨ ਜਿਸ ਬਾਸ ਬਹਿਠਾ ਸੋਹੀਏ ਸਭਨਾ ਦਾ ਵਿਸਾਹ ਸਤਨ ਸ੍ਰੀ ਵਾਹਿਗੁਰੂ ਸਾਹਿਬ ਜੀ ਟੋੜੀ ਮਹੱਲਾ ਪੰਜਵਾਂ ਮਾਈ ਚਰਨ ਗੁਰ ਮੀਠੇ ਵਡਾ ਭਾਗ ਦੇਵੈ ਪਰਮੇਸ਼ਰ ਫਲਾ ਦਰਸ਼ਨ ਗੁਰ ਢੀਠੇ ਮੈਂ ਚਰਨ ਗੁਰ ਮੀਠੇ ਵਡਾ ਭਾਗ ਦੇ ਮੈਂ ਪਰਮੇਸ਼ਰ ਗੋਡ ਫਲਾ ਦਰਸ਼ਨ ਗੁਰ ਢੀਠੇ ਰਹਾਉ ਗੁਣ ਗਾਵਤ ਅਚੁੱਤ ਅਬਨਾਸੀ ਕਾਮ ਕ੍ਰੋਧ ਬਿਨ ਸੇ ਮਦ ਠੀਠੇ ਅਸਥਿਰ ਭਾਇ ਸਾਚ ਰੰਗ ਰਤੇ ਜਨਮ ਮਰਨ ਬਾਹੁਰ ਨਹੀਂ ਪੀਠੇ ਬਿਨ ਹਰ ਭਜਨ ਰੰਗ ਰਸ ਜੀਤੇ ਸੰਤ ਦਿਆਲ ਜਾਣੇ ਸਭ ਝੂਠੇ ਨਾਮ ਰਤਨ ਪਾਇਓ ਜਨ ਨਾਨਕ ਨਾਮ بہੂਨ ਚੱਲੇ ਸਭ ਮੂਠੇ ਮਨ ਹਰ ਭਜਨ ਰੰਗ ਰਸ ਜੀਤੇ ਸੰਤ ਦਿਆਲ ਜਾਣੇ ਸਭ ਝੂਠੇ ਨਾਮ ਰਤਨ ਪਾਇਓ ਜਨ ਨਾਨਕ ਨਾਮ ਬਿਹੂਨ ਚੱਲੇ ਸਭ ਮੂਠੇ ਵਾਹੇ ਗੁਰਜੀਕਾ ਖਾਲਿਸਾ ਵਾਹੇ ਗੁਰਜੀਕੀ ਫਤਿਹ ਖੁਸ਼ਿਆ ਦੇ ਜਗਾਰੇ ਇਕ ਜਾਵੇ पातशाह जी महाराज